ਸ਼ੁੱਕਰਵਾਰ ਨੂੰ ਖੰਨਾ ਦੇ ਸਿਵਲ ਹਸਪਤਾਲ 'ਚੋਂ ਇੱਕ ਨੌਜਵਾਨ ਨੇ ਦੂਜੀ ਮੰਜ਼ਿਲ ਤੋਂ ਛਾਲ ਮਾਰ ਕੇ ਖੁਦਕੁਸ਼ੀ ਕਰ ਲਈ। ਮ੍ਰਿਤਕ ਦੀ ਪਛਾਣ ਕੁਲਵਿੰਦਰ ਸਿੰਘ ਸੋਨੀ ਵਾਸੀ ਰਸੂਲੜਾ ਵਜੋਂ ਹੋਈ ਹੈ। ਕੁਲਵਿੰਦਰ ਤੇ 2 ਮਈ ਨੂੰ ਹਮਲਾ ਹੋਇਆ ਸੀ, ਜਿਸ ਤੋਂ ਬਾਅਦ ਹਮਲਾਵਰ ਉਸ ਨੂੰ ਲਗਾਤਾਰ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਰਹੇ ਸਨ। ਜਦੋਂ ਉਸ ਨੂੰ ਪੁਲਿਸ ਤੋਂ ਵੀ ਇਨਸਾਫ ਨਾ ਮਿਲਿਆ ਤਾਂ ਉਸਨੇ ਦੂਜੀ ਮੰਜ਼ਿਲ ਤੋਂ ਛਾਲ ਮਾਰ ਦਿੱਤੀ। ਕੁਲਵਿੰਦਰ ਸਿੰਘ ਨੂੰ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ। ਉਸ ਦਾ MLR ਕੱਟਿਆ ਗਿਆ ਸੀ। ਥਾਣਾ ਸਦਰ ਦੇ ASI Shamsher Singh ਦੇ ਬਿਆਨ ਦਰਜ ਕਰਵਾਏ ਸਨ, ਪਰ ਕੋਈ ਕਾਰਵਾਈ ਨਹੀਂ ਹੋਈ। ਇਸ ਦੇ ਨਾਲ ਹੀ ਕੁਲਵਿੰਦਰ ਸਿੰਘ ਤੇ ਹਮਲਾ ਕਰਨ ਵਾਲੇ ਉਸ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਰਹੇ ਸਨ। ਇਸੇ ਡਰ ਕਾਰਨ ਉਹ ਸਿਵਲ ਹਸਪਤਾਲ ਦੇ ਮੇਲ ਵਾਰਡ ਵਿੱਚ ਬਾਥਰੂਮ ਵਿੱਚ ਗਿਆ, ਦਰਵਾਜ਼ਾ ਬੰਦ ਕਰਕੇ ਖਿੜਕੀ ਤੋਂ ਛਾਲ ਮਾਰ ਦਿੱਤੀ। ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਘਟਨਾ ਤੋਂ ਬਾਅਦ ਮ੍ਰਿਤਕ ਕੁਲਵਿੰਦਰ ਸਿੰਘ ਦੇ ਪਰਿਵਾਰਕ ਮੈਂਬਰਾਂ ਨੇ ਗੰਭੀਰ ਦੋਸ਼ ਲਾਉਂਦਿਆਂ ਕਿਹਾ ਕਿ ਪੁਲਿਸ ਮੁਲਜ਼ਮਾਂ ਨਾਲ ਮਿਲੀਭੁਗਤ ਕਰ ਰਹੀ ਹੈ। ਉਹਨਾਂ ਨੇ ਹੋਰ ਕੀ ਕੁਝ ਕਿਹਾ ਤੇ ਪੁਲਿਸ ਮੌਕੇ ਤੇ ਪਹੁੰਚ ਕੇ ਕਿਸ ਤਰ੍ਹਾਂ ਕਾਰਵਾਈ ਕਰ ਰਹੀ ਹੈ ਤੇ ਕੀ ਕੁਝ ਕਿਹਾ ਉਹਨਾਂ ਨੇ, ਤੁਸੀਂ ਵੀ ਸੁਣੋ।
ਵੀਡੀਓ ਲੈਣ ਵਾਸਤੇ ਪਿੱਛੇ ਇਹਨਾਂ ਨੇ ਕੁੱਟ ਮਾਰ ਕਰ ਲਈ ਇਹਨਾਂ ਨੇ।
ਨਹੀਂ, ਕਿਹਨੇ ਕੁੱਟਿਆ ਬੀਬੀ?
ਮੁੰਡੇ ਸੀਗੇ ਪਿੰਡ ਦੇ ਸਾਡੇ, ਉਹਨਾਂ ਨੇ ਕੁੱਟ ਮਾਰ ਕਰੀ ਸੀ ਤੇ ਕਹਿੰਦੇ ਕਿ ਤੂੰ ਗਾਲਾਂ ਹੀ ਕਰ, ਪਹਿਲਾਂ ਗਾਲਾਂ ਕੱਢੀਆਂ ਉਹਨਾਂ ਨੇ ਇਹਨੂੰ ਮੁੰਡੇ ਨੂੰ, ਮੇਰੇ ਭਾਈ ਨੂੰ।
ਅੱਛਾ ਜੀ।
ਇਹ ਗਾਲ ਖਾਂਦਾ ਨਹੀਂ, ਇਹ ਘਰ ਨਹੀਂ ਗਾਲ ਖਾਂਦਾ, ਕਿਸੇ ਤੇ ਵੀ ਨਹੀਂ ਖਾਂਦਾ ਇਹ ਗਾਲ, ਨਾ ਭਾਈਆਂ ਤੇ ਨਾ ਭੈਣਾਂ ਤੇ, ਕਿਸੇ ਤੇ ਨਹੀਂ ਖਾਂਦਾ। ਹੁਣ ਉਹਨੇ ਮਾਮਾ ਭੈਣਾਂ ਤੇ ਗਾਲਾਂ ਕੱਢੀਆਂ। ਇਹਨੇ ਇਹ ਗੱਲ ਕਹੀ ਆ ਕਿ ਤੁਸੀਂ ਗਾਲਾਂ ਨਾ ਕੱਢੋ, ਵੀ ਮੈਨੂੰ ਜਿਹੜੀ ਗੱਲ ਹੈ ਕਿ ਤੁਸੀਂ ਮੂੰਹ ਨਾਲ ਗੱਲ ਕਰ ਲਓ ਮੇਰੇ ਘਰ, ਠੀਕ ਆ, ਵੀ ਤੁਸੀਂ ਗਾਲ ਨਾ ਕੱਢੋ, ਵੀ ਨਾ ਮੈਂ ਗਾਲ ਖਾਂਦਾ ਨਾ ਮੈਂ ਗਾਲ ਕੱਢਾਂ ਕਿਸੇ ਨੂੰ। ਥੋੜਾ ਟਾਈਮ ਤੱਕ ਬਸ ਇਹਨਾਂ ਨੂੰ ਫੜ ਲਿਆ। ਤਿੰਨ ਬੰਦੇ ਸੀ, ਪਰ ਚਾਰ ਜਣੇ ਪੰਜ ਜਣੇ ਸੀ, ਮਤਲਬ ਉਹ ਵਿੱਚ ਇਹਦਾ ਮੁੰਡਾ ਸੀ ਪੀਰੀ ਰਾਮ ਦਾ, ਇੱਕ ਵਿੱਚ ਤਾਂ ਸੀਗਾ ਉਹਦਾ ਮੁੰਡੇ, ਦੋਏ ਮੁੰਡੇ ਸੀ ਪੀਰੀ ਰਾਮ ਦੇ, ਪੀਰੀ ਰਾਮ ਸੀਗਾ ਤੇ ਆਪਣਾ ਕੀ ਆ ਪੱਗਾ ਸਿੰਘ ਸੀਗਾ ਨਾਲ। ਇਹਨਾਂ ਨੇ ਚਾਰ ਨੇ ਹੱਥੋਂ ਪਾਈ ਜ਼ਿਆਦਾ ਕਰੀ ਤੇ ਦਾਅ ਮਾਰਨ ਲੱਗੇ ਸਿਰ ਚ ਇਹਦੇ ਹੱਥ ਤੇ ਵੱਜਿਆ, ਇਹਨਾਂ ਨੇ ਦਾਅ ਹੱਥ ਤੇ ਮਾਰਿਆ ਤੇ ਪਰਸੋਂ ਧਮਕੀ ਦਿੱਤੀਆਂ। ਪਰਸੋਂ ਮੁੰਡੇ ਭੇਜੇ ਇਹਨਾਂ ਨੇ ਉੱਪਰ ਰਾਤ ਨੂੰ ਕਿ ਤੈਨੂੰ ਅਸੀਂ ਛੱਡਦੇ ਨਹੀਂ, ਕਿ ਤੈਨੂੰ ਅਸੀਂ ਜੇਲ੍ਹ 'ਚ ਚੁਕਵਾਵਾਂਗੇ ਤੈਨੂੰ। ਇਹਨੇ ਕੱਲ ਵੀ ਘਰੇ ਗਿਆ, ਕੱਲ ਵੀ ਸਾਨੂੰ ਫੋਨ ਕਰਿਆ ਕਿ ਤੁਸੀਂ ਆ ਜਾਓ ਕੁੜੀਓ, ਵੀ ਮੁੰਡੇ ਕਹਿੰਦੇ ਤੈਨੂੰ ਅਸੀਂ ਚੁਕਵਾਉਣਾ ਉਰੇ। ਤੇ ਮੈਂ ਇਹਨੂੰ ਕਿਹਾ, ਮੈਂ ਕਿਹਾ ਮੁੰਡੇ ਮੈਂ ਕੰਮ ਕਰਦੀ ਸੀ, ਮੈਂ ਕਿਹਾ ਮੁੰਡੇ ਮੈਂ ਕੰਮ ਤੇ ਆ ਵੀਰੇ, ਵੀ ਮੈਂ ਹਜੇ ਆ ਨਹੀਂ ਸਕਦੀ, ਵੀ ਅਸੀਂ ਆਉਂਦੇ ਆ ਤੇਰੇ ਪਾਸ। ਰੋਟੀ ਲੈ ਕੇ ਆਈ, ਮੇਰੀ ਵੱਡੀ ਭੈਣ ਵੀ ਆਈ ਸੀ ਰੋਟੀ ਲੈ ਕੇ, ਮੈਂ ਵੀ ਨਾਲ ਆਈ। ਮੈਂ ਉਹਨੂੰ ਸਮਝਾ ਕੇ ਗਈ, ਮੈਂ ਉਹਨੂੰ ਬਿਠਾ ਕੇ ਗਈ, ਮੈਂ ਕਿਹਾ ਦੀਦੀ ਵੀ ਮੈਂ ਰੋਟੀ ਬਣਾ ਕੇ ਆਉਣੀ, ਅਸੀਂ ਕੰਮ ਕਰਦੇ ਆ ਵੀਰੇ ਘਰਾਂ ਦਾ, ਅਸੀਂ ਨਹੀਂ ਬਹਿ ਸਕਦੇ ਹਨਾ, ਵੀ ਦੀਦੀ ਤੂੰ ਬਹਿ ਜਾ ਇੰਨੇ ਟਾਈਮ ਤੱਕ, ਇੰਨੇ ਟਾਈਮ ਤੱਕ ਮੈਂ ਆ ਜਾਊਂਗੀ ਹਨਾ। ਤੇ ਇਹਨਾਂ ਨੇ ਕੁੱਟਮਾਰ ਜ਼ਿਆਦਾ ਕਰੀ ਇਹਨਾਂ ਨੇ। ਇਸ ਕਰ ਇਹ ਵੀਰੇ ਡਰਾਇਆ ਪਿਆ ਸੀ ਇਹਨਾਂ ਨੇ, ਇਹਨਾਂ ਨੇ ਧਮਕੀਆਂ ਦੇ ਕੇ ਡਰਾਇਆ ਪਿਆ।
ਨਹੀਂ ਬੀਬੀ, ਇਹ ਕੀ ਡਰਿਆ ਪਿਆ ਸੀ ਜਾਂ ਪਰੇਸ਼ਾਨ ਸੀ? ਕੀ ਨਾਮ ਇਹਦਾ? ਨਾਮ ਕੀ ਸੀ?
ਇਹਦਾ ਨਾਮ ਕੁਲਵਿੰਦਰ ਸਿੰਘ ਆ ਵੀਰੇ।
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਕਿਰਨਪਾਲ ਕੌਰ ਆ।
ਤੁਹਾਡਾ ਕੀ ਲੱਗਦਾ ਹੈ?
ਮੇਰਾ ਬ੍ਰਦਰ ਆ ਵੀਰੇ, ਮੇਰਾ ਛੋਟਾ।
ਹੁਣ ਕੀ ਕੀਤਾ ਜੀ ਇਹਨਾਂ ਨੇ?
ਇਹਨਾਂ ਨੇ ਛਲਾਂਗ ਮਾਰਤੀ ਵੀਰੇ ਇਹਨਾਂ ਨੇ ਸਵੇਰ ਦੇ ਕਹਿੰਦਾ ਹਾਂ, ਡਰਦੇ ਮਾਰੇ ਕਿ ਮੈਨੂੰ ਮਾਰ ਦੇਂਗੇ, ਕੁੱਟ ਮਾਰ ਵੀ ਮੈਨੂੰ ਕਾਹੇ ਕਹਿੰਦੇ ਵੀ ਤੈਨੂੰ ਮਾਰ ਦਾਂਗੇ, ਤੈਨੂੰ ਛੱਡਦੇ ਨਹੀਂ।
ਹੁਣ ਇਹਨਾਂ ਨੇ ਕੀ ਛਲਾਂਗ ਲਾਈ? ਇਹ ਡਰਦੇ ਮਾਰੇ ਮਤਲਬ?
ਇਹਨਾਂ ਨੇ ਧਮਕੀਆਂ ਦਵਾਈਆਂ ਵੀਰ ਜੀ ਇਹਨਾਂ ਨੇ, ਇਸ ਕਰਕੇ ਡਰ ਗਿਆ।
ਸ਼ਮਸ਼ੇਰ ਸਿੰਘ ਜਿਹੜਾ ਐਸਆਈ ਸ਼ਮਸ਼ੇਰ ਸਿੰਘ, ਉਹਦੇ ਸਾਹਮਣੇ ਵੀ ਧਮਕੀ ਦਿੱਤੀ ਇਹਨੇ।
ਉਹਦੇ ਸਾਹਮਣੇ ਵੀ ਧਮਕੀਆਂ ਦਿੱਤੀਆਂ।
ਮੁੜ ਕੇ ਇੱਕ ਹਫ਼ਤਾ ਹੋ ਗਿਆ।
ਸਾਨੂੰ ਪਤਾ ਕੀ ਕਿਹਾ ਮੁੰਡਿਆਂ ਨੂੰ ਕਿ ਤੁਸੀਂ ਵਗ ਜਾਓ, ਕੋਈ ਗੱਲ ਨਹੀਂ, ਕੁਛ ਨਹੀਂ ਕਹਿੰਦੇ ਤੁਹਾਨੂੰ। ਮੇਰੇ ਭਾਂਜੇ ਨੂੰ ਬਾਹਰ ਕਿਹਾ ਵੀ ਦੇਖੋ ਸਾਨੂੰ ਧਮਕੀਆਂ ਦਿੰਦੇ ਆ।
ਉਹੀ ਤਾਂ ਗੱਲ, ਉਹਨੇ ਕਾਰਵਾਈ ਨਹੀਂ ਕਰੀ ਹੈਗੀ।
ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਮੇਰੇ ਭਾਈ ਵਾਸਤੇ।
ਹਫਤਾ ਹੋ ਗਿਆ ਜੀ, ਐਸਆਈ ਸ਼ਮਸ਼ੇਰ ਸਿੰਘ ਕੋਲ ਹੋਈ ਐਫ ਆਈ ਦਰਜ ਆਈ
ਹੈਂ? ਸ਼ਮਸ਼ੇਰ ਸਿੰਘ ਕੋਲ ਸਾਡਾ ਕੇਸ ਹੈ, ਸ਼ਮਸ਼ੇਰ ਸਿੰਘ ਨੇ ਕੋਈ ਸੁਣਵਾਈ ਨਹੀਂ ਕਰੀ ਸਾਡੀ। ਸਾਨੂੰ ਇਹ ਗੱਲ ਕਹੀ ਗਈ ਹੈ ਕਿ ਕੋਈ ਨਹੀਂ ਤੁਹਾਡੀ ਸੁਣਵਾਈ ਹੋਊਗੀ, ਪਰ ਕੋਈ ਸੁਣਵਾਈ ਨਹੀਂ ਕੀਤੀ ਗਈ ਸਾਡੀ।
ਇੱਕ ਹਫਤਾ ਹੋ ਗਿਆ ਜੀ। ਸਾਡੇ ਵੱਲੋਂ ਬੰਨੇ ਯਾਰ ਸਾਲੇ ਹੁਣ।
ਹੁਣ ਅਸੀਂ ਬਣਵਾਵਾਂਗੇ ਜੀ, ਮੇਰੇ ਭਾਈ ਨੂੰ ਕੁਛ ਹੋ ਗਿਆ ਅਸੀਂ ਨਹੀਂ ਛੱਡਣਾ ਇਹਨਾਂ ਨੂੰ, ਅਸੀਂ ਬਣਵਾਵਾਂਗੇ। ਅਸੀਂ ਬੱਚਾ ਬੱਚਾ ਚੁਕਾਵਾਂਗੇ ਇਹਨਾਂ ਦਾ, ਅਸੀਂ ਕੱਲਾ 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 ਚੁਕਾਵਾਂਗੇ ਇਹਨਾਂ ਦਾ, ਅਸੀਂ ਹਟਦੇ ਨਹੀਂ ਹੁਣ।
ਮੇਰਾ ਨਾਮ ਬਲਵਿੰਦਰ ਹੈ ਜੀ।
ਇਹ ਕੀ ਹੋਇਆ ਜਿਹੜਾ?
ਅਸੀਂ ਸਵੇਰ ਦੇ ਸਾਹਿਬ ਉਰੇ ਆ, ਅਸੀਂ ਗਏ ਨਹੀਂ ਸੀ, ਕੰਮ ਛੱਡਤਾ ਜਬ ਦਾ। ਇੱਕ ਮੇਰਾ ਜਮਾਈ ਆਇਆ ਸੀਗਾ, ਅਸੀਂ ਤਿੰਨ ਚਾਰ ਜਣੇ ਉਰੇ ਬੈਠੇ, ਜਾਣ ਹੀ ਦਿੱਤਾ ਨਹੀਂ ਸਾਨੂੰ।
ਵਿੱਚ ਮੇਰੀ ਮਾਂ, ਵਿੱਚ ਮੇਰਾ ਭਾਂਜਾ, ਚਾਰ
ਕਹਿੰਦਾ ਮੈਨੂੰ ਮਾਰ ਦੇਣਗੇ, ਮਾਰ ਦੇਣਗੇ।
ਤੁਹਾਡਾ ਕੀ ਲੱਗਦਾ ਹੈ?
ਪੰਜ ਜਾਣੇ ਉਰੀ ਸੀਗੇ।
ਇਹ ਮੇਰਾ ਸਾਲਾ ਸੀਗਾ ਜੀ।
ਤੇ ਹੁਣ ਹੋਇਆ ਕੀ ਹੈ, ਮੈਟਰ ਕੀ ਹੋਇਆ?
ਹੋਇਆ ਕਿ ਉਹ ਧਮਕੀ ਦਿੰਦੇ ਹੋਣਗੇ ਆਉਂਦੇ ਜਾਂਦੇ ਦੇਖ ਕੇ। ਸਾਹਮਣੇ ਗੇਟ ਸੀਗਾ, ਸਾਹਮਣੇ ਕਮਰੇ ਦੇ ਵਿੱਚ ਪਿਆ ਸੀਗਾ ਜੀ ਇਹ।
ਅੱਛਾ, ਤੇ ਕੌਣ ਧਮਕੀਆਂ ਦਿੰਦੇ?
ਕਦੇ ਬੰਦੇ ਕੱਲ
ਧਮਕੀਆਂ ਦੂਜੀ ਪਾਰਟੀ ਵਾਲੇ ਜਿਹੜੇ ਜਿਹਨਾਂ ਸੱਟ ਵੀ ਨਹੀਂ ਲੱਗੀ ਤੇ ਦਾਖਲ ਹੋਏ ਨੇ।
ਜਿਨ੍ਹਾਂ ਨਾਲ ਲੜਾਈ ਹੋਈ।
ਤੇ ਪਹਿਲਾਂ ਕਿੰਨੀ ਦੇਰ ਦਾ ਝਗੜਾ ਚੱਲਦਾ ਇਹ?
ਬਸ
ਇਹ ਝਗੜਾ ਸਾਡਾ ਇਹਨਾਂ ਨਾਲ ਤਾਂ ਹੈ ਨਹੀਂ, ਤੇ ਮਸ਼ੀਨ ਤੋਂ ਆਇਆ ਸੀਗਾ ਜੀ।
2 ਤਰੀਕ ਦਾ ਹੋਇਆ
ਹੁਣ
ਇਹ
ਜੀ ਇਹ।
ਅਜੇ ਹਫ਼ਤਾ ਹੋਇਆ ਇਹਨੂੰ ਆਏ ਨੂੰ ਉਦੋਂ।
ਮਸ਼ੀਨ ਤੋਂ ਆਇਆ।
2 ਤਰੀਕ,
ਮੰਗਲਵਾਰ ਨੂੰ ਮਸ਼ੀਨ ਤੋਂ ਆਇਆ, ਸ਼ੁੱਕਰਵਾਰ
ਇੱਕ ਦਿਨ ਹੋਇਆ ਹੀ, ਦੂਏ ਦਿਨ ਹੋਇਆ ਕੰਮ।
2 ਤਰੀਕ ਨੂੰ ਸਰ ਜੀ ਹੋਇਆ ਇਹ ਝਗੜਾ।
ਤੇ ਫਿਰ ਕੀ ਕਹਿੰਦੇ, ਪੁਲਿਸ ਨਾਲ ਗੱਲ ਕੀਤੀ ਤੁਸੀਂ?
ਹਾਂ ਜੀ, ਸ਼ਮਸ਼ੇਰ ਸਿੰਘ ਐਸਆਈ ਕੋਲ ਸਾਡੀ ਹੋਈ।
ਹਾਂ, ਦੁਕਾਨ ਤੇ ਖੜ ਗਿਆ ਸੀ ਇਹ ਬੀੜੀਆਂ ਲੈਣ, ਉੱਥੇ ਉਹਨੇ ਗਾਲ ਕੱਢੀ, ਇਹ ਕਹਿੰਦਾ ਕਿਹਨੂੰ ਕੱਢੀ? ਉਹ ਕਹਿੰਦਾ ਭੈਣ ਚੋਦਾ ਮੈਂ ਤੈਨੂੰ।
ਕਹਿੰਦਾ ਤੈਨੂੰ
ਉਹ ਰਾਹ ਮਾਰਨ ਲੱਗਿਆ, ਇਹਨੇ ਹੱਥ ਮੂਹਰੇ ਕਰ ਲਿਆ, ਹੱਥ ਹੱਥ ਵੜਤਾ।
ਹੱਥ ਵੱਢਿਆ 8 10।
ਹੱਥ ਦੇ ਦੇਖੋ ਜਾ ਕੇ, ਇਸ
ਅੱਛਾ, ਫਿਰ
ਹਾਂ
ਟਾਈਮ 7 ਟਾਂਕੇ ਲੱਗੇ ਹੋਏ ਆ ਹਲੇ।
ਪੁਲਿਸ ਨੂੰ ਕੰਪਲੇਂਟ ਲਿਖਾਈ ਇਸ ਚੀਜ਼ ਦੀ?
ਹੈ ਜੀ।
ਪੁਲਿਸ ਨੂੰ
ਹਾਂਜੀ ਹਾਂਜੀ, ਲਿਖਾਈ।
ਹਾਂ, ਕਰੀ ਵੀ ਆ, ਸਾਡੀ ਸੁਣਵਾਈ ਨਹੀਂ ਹੋਈ, ਗੱਲ ਹੀ ਨਹੀਂ ਸੁਣੀ
ਸਾਡੀ ਸੁਣਵਾਈ ਨਹੀਂ ਹੁੰਦੀ ਕੋਈ
ਕੀ ਕਹਿੰਦੇ
ਸਾਡੀ ਕਿਸੇ ਨੇ।
ਵੀ।
ਪੁਲਿਸ ਮੁਲਾਜ਼ਮ?
ਹੈ ਜੀ।
ਕੀ ਕਹਿੰਦੇ ਪੁਲਿਸ ਮੁਲਾਜ਼ਮ?
ਉਹ ਪਿੰਡ ਜਾ ਕੇ ਮਾੜੀ ਜਿਹਾ ਉਹ ਕਰਿਆ ਏ ਆਪਦੀ ਜਿਹੜੀ ਕਰਨੀ ਦੀ ਕਾਰਵਾਈ ਜੀ, ਬਸ ਉਹ ਬਾਅਦ ਸਾਡੀ ਕੋਈ ਨਹੀਂ
ਥਾਣੇ ਕੋਲ ਹੋਊਗੀ ਗੱਲ ਸਾਰੀ। ਅੱਜ ਆਇਆ ਸੀਗਾ ਜੀ ਪੁਲਿਸ ਵਾਲਾ।
ਕਹਿੰਦੇ ਗਵਾਹ ਲਿਆਓ, ਦੱਸ ਤੇ ਗਵਾਹ ਲਿਆਓ।
ਸੁਣੀ। ਇਹ ਤੋਂ ਵੱਧ ਅਸੀਂ ਕਹਿ ਨਹੀਂ ਸਕਦੇ ਜੀ ਕੁਛ।
ਸਾਨੂੰ ਇਹ ਕਹੇ ਨੇ ਗਵਾਹ ਲਿਆਉਣ ਨੂੰ ਕਹੀ ਜਾਂਦੇ ਜੀ।
ਗਵਾਹ ਅਸੀਂ ਕਿੱਥੋਂ ਲੈ ਗਈ ਉੱਥੋਂ?
ਕਹਿੰਦੇ ਤੁਹਾਡਾ ਗਵਾਹ ਹੀ ਨਹੀਂ, ਗਵਾਹ ਅਸੀਂ ਕਿੱਥੋਂ ਲੈ ਜਾ, ਬੰਦੇ ਸੱਟ ਵੱਜੀ ਆ, ਉਹ ਗਵਾਹ ਆ ਜੀ ਉਹ।
ਸਾਡੇ ਤਾਂ ਅਸੀਂ ਤਾਂ ਪਹਿਲਾਂ ਹੀ ਦੁਖੀ।
ਸਰ ਜੀ, ਮੇਰਾ ਨਾਮ ਨਿਰਮਲ ਸਿੰਘ ਹੈ ਜੀ।
ਇਹ ਕੀ ਵਾਕਿਆ ਹੋਇਆ ਜਿਹੜਾ ਤੁਸੀਂ
ਸਰ ਜੀ, ਇਹਨਾਂ ਦਾ ਮੈਂ 2 ਤਰੀਕ ਨੂੰ ਇੱਥੇ ਆਇਆ ਤਾ ਜੀ, ਮੇਰਾ ਸਾਲਾ ਮਸ਼ੀਨ ਤੋਂ ਆਇਆ ਤਾ ਪਹਿਲੀ 1-2 ਤਰੀਕ ਨੂੰ ਇੱਥੋਂ। ਇਹ ਇੱਥੇ ਪਿੰਡ ਇੱਕ ਦੁਕਾਨ ਤੇ ਗਿਆ ਤੇ ਬੀੜੀਆਂ ਵੰਡਣ ਲੈਣ। ਇਹ ਦੁਕਾਨ ਤੇ ਗਿਆ ਜੀ, ਕਿਸੇ ਮੁੰਡੇ ਨੇ ਇਹਦੇ ਹੱਥ ਤੇ ਸੱਟ ਸੁੱਟ ਮਾਰੀ, ਉੱਥੇ ਹੱਥੋਂ ਪਾਈ ਹੋ ਗਈ ਤੇ ਉਹ ਸੱਟ ਵੱਜੀ, ਉਹਦੇ ਟਾਂਕੇ ਲੱਗੇ ਜੀ 7-8 ਉਰੇ। ਕੋਈ ਤੇਜ਼ ਹਥਿਆਰ ਮਾਰਿਆ ਉਹਦੇ, ਕੋਈ ਪਤਾ ਨਹੀਂ ਮੈਨੂੰ ਕਹਿੰਦਾ ਵੀ ਮੇਰੇ ਉਹ ਕਿਆ ਕਹਿੰਦੇ ਨੇ ਤੇ ਆਪਣਾ ਬਰਸ ਦਾਅ ਵਗੈਰਾ ਜੀ, ਉਹ ਮਾਰਿਆ।
ਦਾ ਹੋਇਆ?
ਤੇ ਉਹਦੇ ਬਾਅਦ ਜੀ ਮੇਰੇ ਘਰ ਵਾਲੀ ਹੈ ਵਾਈਫ ਮਨਜੀਤ ਕੌਰ, ਅਸੀਂ ਤਾਂ ਇੱਥੇ ਤੇ ਆਪਣਾ ਖੰਨੇ ਰਵਿਦਾਸ ਮੁਹੱਲੇ ਰਹਿੰਦੇ ਜੀ, ਖੰਨੇ ਜੀ। ਤੇ ਉਹਦੇ ਬਾਅਦ ਜੀ ਅਸੀਂ ਇਹਨਾਂ ਨੇ ਫੋਨ ਕਰਿਆ, ਮੇਰੇ ਸੱਸ ਨੇ, ਕਹਿੰਦੀ ਵੀ ਉਹਦੇ ਸੋਨੀ ਕੁਲਵਿੰਦਰ ਸਿੰਘ ਦੇ ਸੱਟਾਂ ਵੱਜੀਆਂ। ਜਦੋਂ ਮੇਰੇ ਘਰ ਦੇ ਉੱਤੇ ਪਹੁੰਚੇ ਤੇ ਉਹ ਇਹਨੂੰ ਲੈ ਕੇ ਉਰੇ ਦਾਖਲ ਘਰੇ ਗਏ ਤੇ ਇਹਨੂੰ ਦਾਖਲ ਕਰਾਇਆ ਜੀ, ਤੇ ਖੂਨ ਉਹ ਲੱਥੋ ਪੱਥੋ ਹੋਇਆ। ਤੇ ਜੀ ਇਹ ਇੱਥੇ ਮੇਰੀ ਮਨਜੀਤ ਕੌਰ ਨੇ, ਘਰ ਵਾਲੀ ਨੇ ਜੀ ਇਹਨੂੰ ਦਾਖਲ ਕਰਾਇਆ। ਤੇ ਉਹਦੇ ਬਾਅਦ ਜੀ ਸ਼ਮਸ਼ੇਰ ਸਿੰਘ ਐਸਆਈ ਆਏ ਤੇ ਜੀ ਬਿਆਨ ਲੈਣਾ, ਉਹ ਉੱਥੇ ਰਿਪੋਰਟ ਕਰਾਈ ਹੋਣੀ, ਪਰਚਾ ਹੋਇਆ ਹੋਣਾ ਜੀ ਇਹਨਾਂ ਦੇ ਦੋਏ ਤੇ। ਤੇ ਦੂਸਰੀ ਪਾਰਟੀ ਉੱਦਣ ਇਹਦੇ ਜਦੋਂ ਬਿਆਨ ਹੋਏ ਜੀ, ਅਸੀਂ ਉੱਥੇ ਗਏ ਤੇ ਜੀ ਸਰ ਪਿੰਡ, ਉਹ ਮਾੜਾ ਜਿਹਾ ਸਮਾਂ ਦੇਖ ਕੇ ਆ ਗਏ ਜੀ। ਉੱਥੋਂ ਸਮਾਂ ਦੇਖਿਆ, ਉਹ ਕਹਿੰਦੇ ਕੋਈ ਗੱਲ ਨਹੀਂ, ਅਸੀਂ ਪਰਚਾ ਕਰਦੇ ਹਾਂ, ਵੀ ਕਾਰਵਾਈ ਕਰੂੰਗੇ ਜਿਹੜੀ ਹੋਈ। ਤੇ ਉਹਦੇ ਬਾਅਦ ਇੱਕ ਹਫ਼ਤਾ ਹੋ ਗਿਆ ਜੀ, 2 ਤਰੀਕ ਨੂੰ 2 ਤਰੀਕ ਤੋਂ ਅੱਜ ਕੋਈ ਉਹ ਤੋਂ ਬਾਅਦ ਨਹੀਂ ਕੋਈ ਸੁਣਵਾਈ ਹੋਈ ਸਰ।
ਕੋਈ ਕਾਰਵਾਈ ਨਹੀਂ ਕੀਤੀ?
ਇੱਕ ਹਫ਼ਤੇ ਬਾਅਦ ਅੱਜ ਹੀ ਸਰ ਇਹ ਗੱਲ ਹੋਈ, ਮੈਂ ਰਾਤ ਉਰੇ ਤਾਂ ਮੈਂ ਨਾਈਟ ਕੱਟੀ ਇਹਦੇ ਕੋਲ, ਰਾਤ ਰਿਹਾ ਜੀ।
ਤੇ ਅੱਜ ਅੱਜ ਕੀ ਹੋਇਆ?
ਮੈਂ ਵੀ ਮਜ਼ਦੂਰੀ ਕਰਦਾ, ਮੈਂ ਲੇਬਰ ਕਰਕੇ ਆਇਆ ਤਾ ਜੀ। ਅਤੇ ਮੈਨੂੰ ਜਦ ਇਹ ਮੈਨੂੰ ਕਹਿੰਦਾ ਵੀ ਮੈਨੂੰ ਧਮਕੀ ਆ, ਉਹ ਬੰਦੇ ਇੱਥੇ ਰਾਤ ਨੂੰ ਕਹਿੰਦਾ ਸਮੈਕੀ ਵੀ ਉਹਨਾਂ ਨੇ ਛੱਡੇ ਆ, ਵੀ ਮੈਨੂੰ ਡਰ ਆ ਵੀ ਮੈਨੂੰ ਉਹ ਮਾਰ ਦੇਣਗੇ, ਮੈਨੂੰ ਬਾਹਰ ਟੁੱਕ ਕਰ ਦੇਣਗੇ।
ਅੱਛਾ, ਹਸਪੀਟਲ।
ਹਾਂ ਜੀ, ਹੌਸਪੀਟਲ 'ਚੋਂ ਕੁਲਵਿੰਦਰ ਸਿੰਘ ਕਹਿੰਦਾ ਜੀ।
ਅੱਛਾ।
ਉਹ ਮਹਾ ਨਹੀਂ ਤੂੰ ਡਰਨਾ ਵੀ ਇੱਕਣਾ ਕੈਮਰੇ ਲੱਗੇ ਹੋਏ ਆ, ਤੈਨੂੰ ਕੋਈ ਨਹੀਂ ਮਾਰ ਸਕਦਾ। ਉਹ ਕਹਿੰਦਾ ਜੀਜਾ ਜੀ ਮੈਨੂੰ ਡਰ ਆ, ਕਹਿੰਦਾ ਵੀ ਬੰਦੇ ਮੈਨੂੰ ਦਿਖੀ ਜਾਂਦੇ ਉਰੇ, ਕਹਿੰਦਾ ਫਿਰਦੇ, ਕਹਿੰਦਾ ਵੀ ਉਹਨਾਂ ਨੇ ਮੈਨੂੰ ਮਰਾ ਦੇਣਾ। ਉਹ ਤੋਂ ਡਰਦੇ ਅਜੇ ਉੱਥੇ ਬਾਹਰੋਂ ਫੇਰ ਚਲੇ ਗਿਆ ਕਰਨ। ਉਹ ਮੇਰਾ ਇੱਥੇ ਅੱਜ ਮੈਂ ਤਾਂ ਨੀਂਦਾ ਦਾ, ਹੁਣ ਮੇਰਾ ਭਾਣਜਾ ਸਾਲੀ ਦਾ ਮੁੰਡਾ ਜੀ, ਉਹਦੇ ਕੋਲ ਕਹਿੰਦਾ ਚੱਲ ਮਾਸੜ ਜੀ ਮੈਂ ਰਾਤ ਕਟਾ ਦਿੰਦਾ। ਉਹ ਜਦੋਂ ਰਾਤ ਕਟਾਉਣ ਆਇਆ, ਉਹ ਇੱਥੇ ਆਪਣੇ ਉੱਪਰ ਬਾਥਰੂਮ ਕਰਨ ਚਲੇ ਗਿਆ, ਉਹਨੂੰ ਦੱਸਿਆ ਨਹੀਂ। ਉਹ ਅੱਧਾ ਘੰਟਾ ਮੈਡਮਾਂ ਵੀ ਪਰੇਸ਼ਾਨ ਹੋ ਗਈਆਂ ਜਿਹੜੇ ਨਰਸਾਂ ਜੀ, ਵੀ ਚੱਲ ਭਾਈ ਗੇਟ ਖੋਲ੍ਹਦੇ, ਗੇਟ ਨੂੰ ਹਾਕਾ ਮਾਰਦਾ ਹੋਣਾ, ਬਾਥਰੂਮ ਕਰਨੇ ਵਾਲੇ ਵੀ ਔਖੇ ਹੋ ਗਏ। ਅਤੇ ਜਦੋਂ ਗੇਟ ਖੋਲ੍ਹਣ ਗਿਆ ਜੀ, ਉਹਨੇ ਗੇਟ ਨਹੀਂ ਖੋਲ੍ਹਿਆ। ਉਹਨੇ ਗੇਟ ਆਪਣਾ ਜਾ ਕੇ ਪਰੇ ਨੂੰ ਟਾਕੀ ਜੀ ਨੂੰ ਵਿੰਡੋ 'ਚ ਛਾਲ ਮਾਰਤੀ ਡਰਦੇ ਮਾਰੇ ਉਹਨੇ। ਉਹ ਕਹਿੰਦਾ ਵੀ ਮੈਨੂੰ ਬੰਦੇ ਤਾਂ ਉਹ ਦਿਖੀ ਜਾਂਦੇ ਆ ਫਿਰਦੇ, ਕਹਿੰਦਾ ਵੀ ਮੈਨੂੰ ਮਾਰ ਦੇਣਗੇ। ਉਹਨੇ ਉੱਪਰ 'ਤੇ ਉਹ ਕਰਤੀ।
ਕਿੱਥੇ, ਸਿਵਲ ਹਸਪੀਟਲ 'ਚ?
ਸਿਵਲ ਹਸਪਤਾਲ 'ਚ, ਹਾਂਜੀ।
ਹਸਪਤਾਲ 'ਚ ਮਾਰੀ ਹੈ ਛਾਲ?
ਹਾਂਜੀ, ਹਸਪਤਾਲ 'ਚ।
ਕਿੰਨਵੀਂ ਮੰਜ਼ਿਲ ਤੋਂ?
ਦੂਸਰੀ ਮੰਜ਼ਿਲ ਤੋਂ ਸਰ ਜੀ।
ਤੇ ਹੁਣ ਕੀ ਮੰਗ ਕਰਦੇ ਹੋ?
ਅਸੀਂ ਤਾਂ ਮੰਗ ਇਹੀ ਕਰਦੇ ਸਰ ਜੀ ਵੀ ਉਹ ਦੂਸਰੀ ਪਾਰਟੀ ਇਹਨਾਂ ਨੇ ਉਹ ਕਰਿਆ ਜੀ, ਇਹਦਾ ਹੱਥੋਂ ਪਾਈ ਹੋਏ ਆ, ਉਹਨਾਂ ਨਾਲ ਕਾਰਵਾਈ ਕੀਤੀ ਜਾਵੇ, ਬਸ ਇਹੀ ਬਿਆਨ ਆ ਆਪਣੇ ਜੀ ਸਰ ਜੀ।
ਇਹ ਸਿਵਲ ਐਫ ਕੁਲਵਿੰਦਰ ਸਿੰਘ ਸਨ of ਕੀ ਦੱਸਿਆ ਬੁੱਧ ਰਾਮ ਵਾਸੀ ਰਸੂਲੜਾ ਪਿੰਡ ਹੈ, 2/5 ਦਾ ਇੱਥੇ ਦਾਖਲ ਸੀਗਾ। ਇਹਦੇ ਬਿਆਨ ਤੇ ਪਹਿਲਾਂ ਸਦਰ ਥਾਣੇ ਪਰਚਾ ਦਰਜ ਹੋਇਆ ਵਾ। ਇਹਨੇ ਅੱਜ ਆਪਣੇ ਤੀਜੀ ਮੰਜ਼ਿਲ ਤੇ ਬਾਥਰੂਮ ਦੇ ਕੁੰਡੀਆਂ ਲਗਾ ਕੇ ਅੰਦਰੋਂ ਪਾਈਪਾਂ ਨਾਲ ਚੜ੍ਹ ਕੇ ਛੱਤ ਤੋਂ ਛਾਲ ਮਾਰਤੀ ਆ। ਸਾਨੂੰ ਜਦੋਂ ਪਤਾ ਲੱਗਿਆ ਸੀ, ਆ ਕੇ ਮੌਕਾ ਦੇਖਿਆ ਸਾਰਾ ਕੁਛ, ਵੀਡੀਓ ਕੈਮਰੇ ਵੀ ਚੈੱਕ ਕੀਤਾ, ਇਹਨੇ ਆਪ ਛਾਲ ਮਾਰੀ ਆ।
ਤੇ ਹੁਣ ਕੋਈ ਕਾਰਵਾਈ ਕੀਤੀ ਜਾ ਰਹੀ ਹੈ?
ਹੁਣ ਇਸ ਟਾਈਮ ਤਾਂ ਕੋਈ ਕਾਰਵਾਈ ਹੋਣੀ ਨਹੀਂ, ਪੋਸਟਮਾਰਟਮ ਸਵੇਰੇ ਹੋਊਗਾ, ਜੋ ਵੀ ਬਿਆਨ ਲਿਖਾਉਣਗੇ ਉਹ ਤਾਂ ਸਾਨੂੰ ਜੋ ਵੀ ਹੋਊ ਉਹਦੇ ਹਿਸਾਬ ਨਾਲ ਕਾਰਵਾਈ ਕਰ ਲਾਂਗੇ।
SMZ news ਦੇ ਲਈ ਖੰਨਾ ਤੋਂ ਨਰਪਿੰਦਰ ਸਿੰਘ ਦੀ ਰਿਪੋਰਟ।